ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਪਹੁੰਚਾ ਵੀਰ Barnala Tractor Mandi ਤੇ ਤੁਹਾਨੂੰ ਦਿਖਾਉਣਾ ਅੱਜ ਦੇ ਟਰੈਕਟਰ ਟਰਾਲੀਆਂ ਦੇ ਰੇਟ। ਤੇ ਚੱਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ, ਤੇ ਨਾਲੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਲਈ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਤੇ। ਇਹ ਨੰਬਰ ਤੇ ਕੰਟੈਕਟ ਕਰਕੇ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦ ਜਾਂ ਵੇਚ ਸਕਦੇ ਹੋ। ਬਾਕੀ ਐਡ ਵੀ ਲਵਾ ਸਕਦੇ ਹੋ ਇਸੇ ਨੰਬਰ ਤੇ ਕੰਟੈਕਟ ਕਰਕੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ। ਜਲਦੀ ਜਲਦੀ ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀਆਂ ਦੇ ਰੇਟ। ਸੇਲ ਵਾਸਤੇ ਵੀਰ ਸੋਨਾਲੀਕਾ ਦੋ ਹਜ਼ਾਰ ਅੱਠ ਮਾਡਲ ਆ, ਡਿਮਾਂਡ ਆ ਤਿੰਨ ਲੱਖ ਪੈਂਤੀ ਹਜ਼ਾਰ ਰੁਪਿਆ। ਏਰੀਆ ਵੀਰ ਦਾ ਬਰਨਾਲਾ ਕਿਹੜਾ, ਕੰਟੈਕਟ ਨੰਬਰ ਆ ਵੀਰ ਦਾ ਹੋ ਗਿਆ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਬਾਕੀ ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਦੋ ਹਜ਼ਾਰ ਅੱਠ ਮਾਡਲ ਹੈ, ਡੀ I ਸੱਠ ਸੋਨਾਲੀਕਾ, ਪੰਜਾਬ ਨੰਬਰ ਹੈ। ਡਿਮਾਂਡ ਜਿਹੜੀ ਵੀਰ ਵੱਲੋਂ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੱਖੀ ਗਈ ਹੈ। ਟਾਇਰ ਵਗੈਰਾ ਦੇਖ ਸਕਦੇ ਹੋ, ਵੇਟ ਲੱਗੇ ਹੋਏ ਨੇ। ਅੱਗੇ ਵੀਰ ਲਿਫਟ ਵਾਲੀ ਟਰਾਲੀ, ਡਿਮਾਂਡ ਹੈਗੀ ਇੱਕ ਲੱਖ ਬਹੱਤਰ ਹਜ਼ਾਰ ਰੁਪਿਆ, ਦਸ ਦੀ ਚਾਸੀ ਚ ਹੈ। ਅੱਗੇ ਵੀਰ ਤੇਰਾਂ ਬਾਏ ਸੱਤ ਦੀ ਟਰਾਲੀ, ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ। ਅੱਗੇ ਵੀਰ ਹਾਲੈਂਡ, ਅੱਗੇ ਵੀਰ ਲਿਫਟ ਵਾਲੀ ਟਰਾਲੀ ਹੈ, ਬਿਲਕੁਲ ਨਵੀਂ ਟਰਾਲੀ ਹੈ। ਡਿਮਾਂਡ ਜਿਹੜੀ ਵੀਰ ਵੱਲੋਂ ਇੱਕ ਲੱਖ ਪਝੱਤਰ ਹਜ਼ਾਰ ਰੁਪਿਆ ਰੱਖੀ ਗਈ ਹੈ। ਗਿਆਰਾਂ ਸਾਢੇ ਛੇ ਟਰਾਲੀ ਹੈ, ਬੈੱਡ ਤੇ ਜਾਲ ਵਗੈਰਾ ਲੱਗਿਆ ਹੋਇਆ। ਅੱਗੇ ਵੀਰ ਬਿਨਾਂ ਲਿਫਟ ਤੋਂ ਟਰਾਲੀ ਹੈ, ਡਿਮਾਂਡ ਹੈਗੀ ਇੱਕ ਲੱਖ ਰੁਪਈਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜਲਦੀ ਜਲਦੀ ਨੂੰ ਗਿਆਰਾਂ ਵਜੇ ਸਾਢੇ ਛੇ ਟਰਾਲੀ ਹੈ, ਵਿੱਚੋਂ ਫਰਸ਼ ਵਗੈਰਾ ਤੋਂ ਦੇਖ ਸਕਦੇ ਹੋ ਟਰਾਲੀ। ਅੱਗੇ ਵੀਰ ਲਿਫਟ ਵਾਲੀ ਟਰਾਲੀ ਹੈ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਜਾਂ ਵੇਚਣ ਲਈ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਐਡ ਦੇਣ ਲਈ ਵੀ ਸੰਪਰਕ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੀਰ ਲਿਫਟ ਵਾਲੀ ਟਰਾਲੀ ਹੈ, ਗਿਆਰਾਂ ਵਜੇ ਸਾਢੇ ਛੇ, ਡਿਮਾਂਡ ਵੀਰ ਵੱਲੋਂ ਰੱਖੀ ਹੈ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਬਾਕੀ ਵਿੱਚੋਂ ਫਰਸ਼ ਵਗੈਰਾ ਤੋਂ ਦੇਖ ਸਕਦੇ ਹੋ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਦਿਖਾਉਣਾ ਤੁਹਾਨੂੰ ਵੀ ਟਰੈਕਟਰ ਟਰਾਲੀਆਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਵੀਰ ਲੈਫਟ ਵਾਲੀ ਟਰਾਲੀ ਹੈ, ਬਿਲਕੁਲ ਨਿਊ ਟਰਾਲੀ ਹੈ, ਗਿਆਰਾਂ ਵਜੇ ਸਾਢੇ ਛੇ ਦੀ, ਜਾਲ ਵਗੈਰਾ ਲੱਗਿਆ ਹੋਇਆ ਬੈੱਡ ਤੇ। ਡਿਮਾਂਡ ਜਿਹੜੀ ਵੀਰ ਵੱਲੋਂ ਬਾਰਾਂ ਸਾਢੇ ਛੇ ਟਰਾਲੀ ਹੈ, ਡਿਮਾਂਡ ਰੱਖੀ ਹੈ ਦੋ ਲੱਖ ਤੀਹ ਹਜ਼ਾਰ ਰੁਪਈਆ। ਅੱਗੇ ਵੀਰ ਪੰਜਾਬ ਨੰਬਰ ਟਰੈਕਟਰ ਉੱਨੀ ਸੌ ਉਣਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਵੀਰ ਵੱਲੋਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੱਖੀ ਗਈ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੈਗਾ ਅਠਾਨਵੇਂ ਇੱਕ ਇਕਵੰਜਾ ਅਠਾਈ ਇੱਕ ਪਚਾਸੀ ਵੀਰ ਦਾ ਕੰਟੈਕਟ ਨੰਬਰ ਹੈ। ਘਰੂ ਟਰੈਕਟਰ ਹੈ ਇਹ ਜਮਾ। ਅੱਗੇ ਵੀਰ ਪੱਚੀ ਬਾਈ ਟਰੈਕਟਰ ਹੈ, ਮਾਡਲ ਉੱਨੀ ਸੌ ਚੁਰਾਨਵੇਂ, ਡਿਮਾਂਡ ਹੈਗੀ ਇੱਕ ਲੱਖ ਦਸ ਹਜ਼ਾਰ ਰੁਪਈਆ। ਅੱਗੇ ਵੀਰ ਗਿਆਰਾਂ ਮਾਡਲ ਟਰੈਕਟਰ ਹੈ, ਇੰਜਣ ਕਿਰਲੋਸਕਰ ਹੈ, ਪਾਵਰ ਸਟੀਅਰਿੰਗ ਹੈ, ਡਿਮਾਂਡ ਹੈ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਅੱਗੇ ਵੀਰ ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ, ਡਿਮਾਂਡ ਹੈਗੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ, ਸੱਤ ਸੌ ਚੁਤਾਲੀ। ਅੱਗੇ ਵੀਰ ਅੱਠ ਸੌ ਪਚਵੰਜਾ ਐਫ ਈ, ਮਾਡਲ ਦੋ ਹਜ਼ਾਰ ਸੋਲਾਂ, ਡਿਮਾਂਡ ਹੈਗੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ। ਅੱਗੇ ਵੀਰ ਪਚਾਨਵੇਂ ਮਾਡਲ ਸੱਤ ਸੌ ਪੈਂਤੀ ਐਫ ਈ, ਡਿਮਾਂਡ ਆ ਵੀਰ ਵੱਲੋਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੱਖੀ ਗਈ। ਆਪਣਾ ਹੀ ਆ ਬਾਈ? ਨੰਬਰ ਬੋਲ ਦਿਓ ਮਾੜਾ ਜਿਹਾ।
ਬਾਨਵੇਂ ਇੱਕ ਸੌ ਬਹੱਤਰ ਪਚਾਸੀ ਦੋ ਸੌ ਚੌਦਾਂ।
ਬਾਨਵੇਂ ਇੱਕ ਸੌ ਬਹੱਤਰ ਪਚਾਸੀ ਦੋ ਸੌ ਚੌਦਾਂ ਵੀਰ ਦਾ ਕੰਟੈਕਟ ਨੰਬਰ ਹੈ। ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਡਲ ਪਚਾਨਵੇਂ, ਡਿਮਾਂਡ ਹੈਗੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਅੱਗੇ ਵੀਰ ਲੈਫਟ ਵਾਲੀ ਟਰਾਲੀ ਬਿਲਕੁਲ ਨਿਊ, ਡਿਮਾਂਡ ਹੈਗੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਜਾਲੀ ਵਗੈਰਾ ਲੱਗੀ ਵੀ ਆ ਬੈੱਡ ਤੇ। ਅੱਗੇ ਵੀਰ ਉੱਨੀ ਸੌ ਚੁਰਾਨਵੇਂ ਮਾਡਲ ਸੱਤ ਸੌ ਪੈਂਤੀ, ਡਿਮਾਂਡ ਹੈਗੀ ਇੱਕ ਲੱਖ ਤੀਹ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਡੀਓ ਨੂੰ ਚੱਲਦੀ ਵਾਲੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਨੂੰ ਅੱਗੇ ਹੋਰ ਵੀ ਦਿਖਾਉਣਾ ਵੀਰ ਟਰੈਕਟਰ ਟਰਾਲੀਆਂ ਬਰਨਾਲਾ ਟਰੈਕਟਰ ਮੰਡੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਅੱਗੇ ਵੀਰ ਦੋ ਹਜ਼ਾਰ ਦੋ ਮਾਡਲ ਅੱਠ ਸੌ ਪਚਵੰਜਾ, ਡਿਮਾਂਡ ਹੈਗੀ ਦੋ ਲੱਖ ਪੱਚੀ ਹਜ਼ਾਰ ਰੁਪਈਆ। ਅੱਗੇ ਫਾਰਮ ਟਰੈਕ ਸੱਠ, ਡਿਮਾਂਡ ਆ ਉੱਨੀ ਸੌ ਅਠਾਨਵੇਂ ਮਾਡਲ ਆ, ਡਿਮਾਂਡ ਜਿਹੜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੱਖੀ ਗਈ ਵੀਰਾਂ ਵੱਲੋਂ। ਅੱਗੇ ਵੀਰ ਗਿਆਰਾਂ ਮਾਡਲ ਹੈ ਅੱਠ ਸੌ ਪਚਵੰਜਾ, ਰਿਵਰਸ ਪੀਟੀਓ ਚ ਹੈ, ਡਿਮਾਂਡ ਜਿਹੜੀ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਰੱਖੀ ਗਈ ਬਾਈ ਵੱਲੋਂ। ਅੱਗੇ ਜੀ ਦੋ ਹਜ਼ਾਰ ਬਾਰਾਂ ਮਾਡਲ ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਹੈ, ਡਿਮਾਂਡ ਜਿਹੜੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਰੱਖੀ ਗਈ ਹੈ। ਅੱਗੇ ਕੰਡੀਸ਼ਨ ਵਗੈਰਾ ਦੇ ਸਕਦੇ। ਅੱਗੇ ਵੀਰ ਜੌਂਡੀਅਰ ਦੋ ਹਜ਼ਾਰ ਅੱਠ ਮਾਡਲ ਹੈ, ਪੰਜਾਬ ਨੰਬਰ ਹੈ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਡਿਮਾਂਡ ਜਿਹੜੀ ਵੀਰ ਵੱਲੋਂ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਰੱਖੀ ਗਈ ਹੈ। ਅੱਗੇ ਇਸੇ ਵੀਰ ਦਾ ਵੀਰ ਮੈਸੀ ਹੈ ਬਵੰਜਾ ਪੰਤਾਲੀ, ਦੋ ਹਜ਼ਾਰ ਸੱਤ ਮਾਡਲ ਹੈ, ਡਿਮਾਂਡ ਹੈ ਜਿਹੜੀ ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਦੋਨੇ ਟਰੈਕਟਰ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਵੀਰ ਬਿਲਕੁਲ ਨਵੀਂ ਟਰਾਲੀ ਹੈ, ਡਿਮਾਂਡ ਹੈ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਅੱਗੇ ਵੀਰ ਦੋ ਹਜ਼ਾਰ ਚੌਦਾਂ ਮਾਡਲ ਸੋਨਾਲੀਕਾ, ਡਿਮਾਂਡ ਹੈ ਜਿਹੜੀ ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਈਆ ਰੱਖੀ ਗਈ ਆ, ਡੀ ਸੱਤ ਸੌ ਪੰਜਾਹ ਪਾਵਰ ਸਟੀਅਰਿੰਗ 'ਚ ਆ। ਅੱਗੇ ਵੀਰ ਦੋ ਹਜ਼ਾਰ ਚੌਦਾਂ ਮਾਡਲ ਅੱਠ ਸੌ ਪਚਵੰਜਾ ਪਾਵਰ ਸਟੀਅਰਿੰਗ, ਡਿਮਾਂਡ ਜਿਹੜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੱਖੀ ਗਈ ਆ, ਕਿਰਲੋਸਕਰ ਇੰਜਣ ਹੈ। ਬਾਕੀ ਕੰਡੀਸ਼ਨ ਵਗੈਰਾ ਟਰੈਕਟਰ ਦੀ ਦੇਖ ਸਕਦੇ ਹੋ ਤੁਸੀਂ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ, Barnala Tractor 🚜 Mandi। ਬਾਕੀ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ Jagjeet Bajwa ਪੀ ਬੀ ਉੱਨੀ ਨੂੰ। ਬਾਕੀ ਖੇਤੀਬਾੜੀ ਦਾ ਸੰਦ ਖਰੀਦ ਵੇਚਣ ਲਈ ਵੀ ਸੰਪਰਕ ਕਰ ਸਕਦੇ ਹੋ ਵੀਰ ਆਪਣੇ ਨੰਬਰ ਤੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ। ਧੰਨਵਾਦ ਵੀਰ।